ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਦੀ ਜਿਹੜੀ ਦੂਜੀ ਵੀਡੀਓ ਰਹੂਗੀ, ਉਹ ਰਹੂਗੀ ਵਰਕ ਵਾਲੇ ਸੂਟਾਂ ਦੀ। ਇੰਨੇ ਕੁ ਸੋਹਣੇ ਸੂਟ ਲੈ ਕੇ ਆ ਰਹੇ ਆ, ਇੰਨੇ ਕੁ ਜੈਨੂਅਨ ਪ੍ਰਾਈਸ ਤੇ ਲੈ ਕੇ ਆ ਰਹੇ ਆ ਕਿ ਫਟਾਫਟ ਨਾ ਦੋ ਦੋ ਚਾਰ ਚਾਰ ਆਰਡਰ ਕਰ ਦਿਆ ਕਰੋ ਇਕੱਠੇ, ਰੋਜ਼ ਰੋਜ਼ ਮੰਗਵਾਉਣ ਨਾਲੋਂ। ਇੰਨੇ ਕੁ ਜ਼ਿਆਦਾ ਵਧੀਆ ਫੈਬਰਿਕ ਤੇ ਇੰਨਾ ਕੁ ਜ਼ਿਆਦਾ ਵਧੀਆ ਤੁਹਾਡੇ ਲਈ ਆਪਾਂ ਸੂਟ ਨੇਗੇ ਜਿਹੜੇ ਲੈ ਕੇ ਆ ਰਹੇ ਆ, ਭੈਣਾਂ ਨੂੰ ਪਸੰਦ ਵੀ ਇੰਨੇ ਆ ਰਹੇ। ਇਹ ਸੂਟ ਤਾਂ ਮੈਂ ਇੰਨੇ ਕੁ ਰਿਪੀਟ ਕਰ ਚੁੱਕੀ ਹਾਂ ਕਿ ਮੈਨੂੰ ਆਪ ਨੂੰ ਹੀ ਨਹੀਂ ਪਤਾ ਹੈਗਾ ਵੀ ਮੈਂ ਕਿੰਨੇ ਵਾਰ ਰਿਪੀਟ ਕੀਤੇ ਨੇਗੇ, ਕਿਉਂਕਿ ਇਹ ਰੋਜ਼ ਦੀ ਰੋਜ਼ ਇਹ ਸੋਲਡ ਹੁੰਦੇ ਨੇ ਤੇ ਫਿਰ ਰੋਜ਼ ਦੀ ਰੋਜ਼ ਹੀ ਭੈਣਾਂ ਦੇ ਇਹਨਾਂ ਦੇ ਮੈਸੇਜ ਆਉਂਦੇ ਨੇ ਕਿ ਆਹ ਚਾਹੀਦਾ ਸੀ ਸਾਨੂੰ, ਤਾਂ ਕਦੋਂ ਆਊਗਾ ਜੀ, ਕਦੋਂ ਆਊਗਾ, ਫਿਰ ਮੈਂ ਲੈ ਆਉਂਦੀ ਹੈ ਨਾ। ਚਲੋ ਤੁਹਾਡੇ ਸਾਰਿਆਂ ਦਾ ਪਿਆਰ ਮਿਲ ਰਿਹਾ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਨੇ। ਵਰਕ ਦੇਖੋ ਤੁਸੀਂ, ਸਭ ਤੋਂ ਪਹਿਲੀ ਗੱਲ ਤਾਂ ਵਰਕ ਦੇਖੋ ਕਿੰਨਾ ਸੋਹਣਾ ਹੈਗਾ ਇਹਦੇ ਉੱਤੇ ਹੋਇਆ ਹੋਇਆ। ਕਲੋਜ਼ ਤੋਂ ਦਿਖਾ ਦਿਓ। ਵਰਕ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੈ ਵਰਕ ਦੀ ਤੇ ਬਹੁਤ ਹੀ ਸੋਹਣਾ ਜਿਹੜਾ ਇਹਦਾ ਕਾਟਨ ਦਾ ਸਟੱਫ ਰਹੂਗਾ ਜੀ, ਖਾਦੀ ਕਾਟਨ ਦਾ ਬਹੁਤ ਸੋਹਣਾ ਸਟੱਫ ਹੈਗਾ। ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਹੈਗੀ, ਬਿਲਕੁਲ ਵੀ ਲਾਈਨਿੰਗ ਨਹੀਂ ਲੱਗਦੀ ਹੈਗੀ ਇਹ ਸੂਟਾਂ ਤੇ, ਤੇ ਬਹੁਤ ਸੋਹਣਾ ਸਟੱਫ ਹੈ ਕਾਟਨ ਦਾ। ਦੇਖੋ ਐਦਾਂ ਇਹਦਾ ਵਰਕ ਜਾਊਗਾ ਬਾਜੂ ਤੇ, ਦੇਖੀ ਸੋਹਣਾ ਵਰਕ।
ਇਹਦੇ ਨਾਲ ਦੀ ਦਿਖਾ ਦਿਓ।
ਤੇ ਆ ਦੇਖੋ ਕਿੰਨਾ ਸੋਹਣਾ ਇਹਦੀ ਬਾਜੂ ਤੇ ਵਰਕ ਆਇਆ, ਕਿੰਨਾ ਸੋਹਣਾ ਵਰਕ ਹੈ ਇਹਦੀ ਬਾਜੂ ਦੇ ਉੱਤੇ, ਬਹੁਤ ਸੋਹਣਾ। ਤੇ ਕਲਰ ਦੇਖੋ, ਬਾਰ-ਬਾਰ ਨਾ ਨਵੇਂ-ਨਵੇਂ ਕਲਰ ਆਪਾਂ ਤੁਹਾਡੇ ਲਈ ਤਿਆਰ ਕਰਵਾ ਰਹੇ ਹਾਂਗੇ। ਇਹ ਸੂਟ ਇੰਨੇ ਕੁ ਜ਼ਿਆਦਾ ਕਾਰੀਗਰ ਨੂੰ ਖਿੱਚ ਪਈ ਹੋਈ ਹੈ ਇਹ ਸੂਟਾਂ ਦੀ, ਬਹੁਤ ਜ਼ਿਆਦਾ ਆਪਣੇ ਇਹ ਰੈਡੀ ਹੋ ਰਹੇ ਨੇਗੇ ਸੂਟ। ਇਹਦੇ ਵਿੱਚ ਅਲੱਗ-ਅਲੱਗ ਕਲਰ ਨੇ ਜਿਹੜੇ ਆਪਾਂ ਰੈਡੀ ਕਰਵਾ ਰਹੇ ਹਾਂਗੇ। ਮੈਂ ਇਸੇ ਦੇ ਕਲਰ ਦਿਖਾ ਦਿੰਨੀ ਆ ਪਹਿਲਾਂ ਤੁਹਾਨੂੰ, ਜਿਹੜੇ ਇਹਦੇ ਕਲਰ ਨੇਗੇ, ਤੇ ਇੱਕ ਇੱਕ ਡਿਜ਼ਾਈਨ ਦੇ ਹੀ ਤੁਹਾਨੂੰ ਸੂਟ ਹੈ ਜਿਹੜੇ ਮੈਂ ਦਿਖਾਵਾਂਗੀ। ਇਹ ਵੀ ਬਹੁਤ ਸੋਹਣਾ ਸ਼ੇਡ ਹੈ, ਗ੍ਰੇ ਸ਼ੇਡ, ਗ੍ਰੇ ਤੋਂ ਵੀ ਮਾਊਸ ਜਿਹਾ ਹਟ ਕੇ ਜੇ ਸ਼ੇਡ ਹੈ, ਨਵਾਂ ਜਿਹਾ ਪੇਸਟਲ ਜਿਹਾ ਸ਼ੇਡ ਹੈਗਾ। ਇਹਦੇ ਵਿੱਚ ਦੇਖੋ ਸਾਰਿਆਂ ਦੀ ਬਾਜੂ ਦੇ ਉੱਤੇ ਵਰਕ ਆਊਗਾ ਤੇ ਇਹਦੀ ਵੇਲ ਆਊਗੀ ਬਾਜੂ ਦੇ ਉੱਤੇ। ਦੇਖੋ ਬਹੁਤ ਸੋਹਣਾ ਵਰਕ ਹੈ ਸਾਰਿਆਂ ਤੇ। ਇਹ ਆ ਗਿਆ ਜਿਹੜਾ ਆਪਣਾ ਬਾਰਕੋਡ ਦੇ ਵਿੱਚ, ਬਾਰਕੋਡ ਫੈਬਰਿਕ ਹੈਗਾ, ਉਹਦੇ ਤੇ ਰੈਡੀ ਹੋਇਆ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹਦਾ ਇੱਕ ਕਲਰ ਆ ਗਿਆ ਜੀ off White.
cream.
Off white ਦੀ ਬਲੈਕ ਦੀ ਡਿਮਾਂਡ ਸੀਗੀ, ਇਸ ਕਰਕੇ ਨਾ ਆਫ ਵਾਈਟ ਤੇ ਬਲੈਕ ਲੈ ਕੇ ਆਏ ਆ ਜ਼ਿਆਦਾ। ਵੀ ਭੈਣਾਂ ਕਹਿ ਰਹੀਆਂ ਸੀ ਸਾਨੂੰ ਆਫ ਵਾਈਟ ਚਾਹੀਦੇ ਨੇ ਜੀ, ਬਲੈਕ ਚਾਹੀਦੇ ਨੇਗੇ। ਲਓ ਜੀ, ਆਫ ਵਾਈਟ ਤੇ ਬਲੈਕ ਵੀ ਆ ਗਈ। ਚੈੱਕ ਆ ਗਿਆ ਲੀਲੀ ਚੈੱਕ। ਲੀਲੀ ਚੈੱਕ ਦੇ ਵਿੱਚ ਇਹ ਨਾ ਸੂਟ ਹੈ ਜਿਹੜਾ, ਇਹ ਸੂਟ ਸੱਤ ਸੌ ਰੁਪਏ ਦਾ ਸੇਲ ਕੀਤਾ ਹੈਗਾ ਆਪਾਂ ਨੇ। ਹਜੇ ਵੀ ਆਪਣੇ ਕੋਲ ਇੱਕ ਨਾ ਬਰਾਊਨ ਸ਼ੇਡ ਦੇ ਵਿੱਚ ਪਿਆ ਲੀਲੀ ਚੈੱਕ ਦੇ ਵਿੱਚ, ਜਿਹੜਾ ਕਿ ਹੁਣ ਤੁਹਾਨੂੰ ਸੂਟ ਦੇਖੋ ਕਿੰਨੇ ਕੁ ਪ੍ਰਾਈਸ ਦੇ ਵਿੱਚ ਆਪਾਂ ਇਹ ਤੁਹਾਨੂੰ ਸੂਟ ਦੇ ਰਹੇ ਹਾਂਗੇ। ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਤੇ ਤੁਹਾਨੂੰ ਸੂਟ ਦੇਵਾਂਗੇ ਇਹ ਸਾਰੇ। ਇਹ ਖਾਦੀ ਲੀਲਨ ਦੇ ਵਿੱਚ ਆ ਗਿਆ ਜੀ, ਬਹੁਤ ਸੋਹਣਾ ਸਟੱਫ ਹੈ। ਤੇ ਇੰਨੇ ਕੁ ਜ਼ਿਆਦਾ ਜਿਹੜੀਆਂ ਭੈਣਾਂ ਕੋਲੇ ਗਏ ਨੇਗੇ, ਉਹ ਹੁਣ ਵੀ ਡਿਮਾਂਡ ਕਰ ਰਹੀਆਂ ਨੇ ਜੀ, ਉਹ ਜ਼ਰੂਰ ਵੀਡੀਓ ਚੈੱਕ ਕਰ ਲੈਣ। ਹੁਣ ਦੁਬਾਰਾ ਤੋਂ ਬਲੈਕ ਕਲਰ ਮੰਗ ਰਹੇ ਸੀ, ਆਫ ਵਾਈਟ ਹੁਣ ਆਇਆ ਆ ਗਏ ਜੀ ਇਹਦੇ ਵਿੱਚ। ਲਓ ਇਸ ਡਿਜ਼ਾਈਨ ਦੇ ਤਾਂ ਇਹ ਕਲਰ ਹੋ ਗਏ ਜੀ, ਪੀਚ ਕਲਰ ਹੋ ਗਿਆ, ਆਫ ਵਾਈਟ ਹੋ ਗਿਆ ਜੀ, ਸਾਰੇ ਸਟੱਫ ਅਲੱਗ-ਅਲੱਗ ਹੋ ਗਏ ਚਾਰੋਂ ਹੀ। ਤੇ ਇਹ ਵਾਲਾ ਗ੍ਰੇ ਹੋ ਗਿਆ ਤੇ ਇਹ ਬਲੈਕ ਹੋ ਗਿਆ ਜੀ।
ਚਾਰੋਂ ਹੀ ਬਹੁਤ ਸੋਹਣੇ ਨੇਗੇ ਕਲਰ। ਕਲਰ ਸਾਰੇ ਆਪਾਂ ਬਹੁਤ ਸੋਹਣੇ ਲੈ ਕੇ ਆਏ ਹੈਗੇ। ਤੇ ਨੈਕਸਟ ਆ ਗਿਆ ਜੀ ਇੱਕ ਹੋਰ, ਇਹ ਨਵਾਂ ਡਿਜ਼ਾਈਨ ਰੈਡੀ ਕਰਵਾਇਆ ਹੈਗਾ ਆਪਾਂ ਨੇ ਤੁਹਾਡੇ ਲਈ। ਐਨੇ ਕੁ ਸੋਹਣੇ ਡਿਜ਼ਾਈਨ ਰੈਡੀ ਕਰਵਾ ਚੁੱਕੇ ਹਾਂ ਕਿ ਆਪਾਂ ਤੁਹਾਡੇ ਲਈ ਬਰਬਰੀ ਦੇ ਵਿੱਚ ਹੈ। ਐਨੇ ਕੁ ਸੋਹਣੇ ਡਿਜ਼ਾਈਨ ਆਪਾਂ ਤੁਹਾਡੇ ਲਈ ਰੈਡੀ ਕਰਵਾ ਰਹੇ ਹਾਂਗੇ। ਜੇ ਤੁਸੀਂ ਨਾ ਕੱਲਾ ਵਰਕ ਕਹੋ ਤਾਂ ਵਰਕ ਚੌਦਾਂ ਪੰਦਰਾਂ ਸੌ ਰੁਪਏ ਦੇ ਵਿੱਚ ਹੋਊਗਾ ਜੀ ਇਹਦਾ। ਤੇ ਇਹ ਕੀ ਲੱਗਿਆ ਇਹਦੇ ਉੱਤੇ?
ਰੇਤਾ।
ਚੱਲ ਫਿਰ।
ਉਹ ਹੈ ਟੇਪ ਟੇਪ।
ਵੈਸੇ ਟੇਪ ਦਾ ਹੈਗਾ, ਹਾਂ। ਲਓ ਜੀ, ਕਿੰਨਾ ਸੋਹਣਾ ਦੇਖੋ ਕਲਰ ਦੇਖੋ ਅਤੇ ਵਰਕ ਦਾ ਦੇਖੋ ਡਿਜ਼ਾਈਨ। ਤੁਸੀਂ ਡਿਜ਼ਾਈਨ ਚੈੱਕ ਕਰੋ, ਫਿਨਿਸ਼ਿੰਗ ਚੈੱਕ ਕਰੋ ਤੁਸੀਂ। ਬਹੁਤ ਪਿਆਰਾ ਸ਼ੇਡ ਹੈਗਾ, ਸਕਾਈ ਸ਼ੇਡ, ਬਹੁਤ ਪਿਆਰਾ ਸ਼ੇਡ ਹੈ ਜੀ। ਬਹੁਤ ਸੋਹਣੇ ਕਲਰ ਪ੍ਰਿੰਟ ਨੇਗੇ। ਦੇਖੋ, ਮੈਨੂੰ ਤਾਂ ਪਸੰਦ ਆ ਗਿਆ ਜੀ ਇਹਨਾਂ ਦੇ ਵਿੱਚੋਂ। ਤੁਹਾਨੂੰ ਦੇਖਦੇ ਹਾਂ ਕਿਹੜਾ ਪਸੰਦ ਆਉਂਦਾ ਹੈਗਾ।
ਬਾਜੂ ਤੇ ਨਹੀਂ
ਇਹਦੇ ਸਲੀਵਸ ਤੇ ਨਹੀਂ ਕੀਤਾ ਹੈਗਾ ਸ਼ਾਇਦ।
ਹੂੰ ਹੂੰ ਕਰਿਆ ਨਹੀਂ ਹੋਇਆ।
ਹੂੰ ਇਹਦੀ ਸਲੀਵਸ ਤੇ ਵਰਕ ਨਹੀਂ ਹੈਗਾ ਜੀ। ਬਾਕੀ ਮੈਨੂੰ ਦਿਖਿਆ ਨਹੀਂ, ਮੈਂ ਦੇਖ ਕੇ ਦੱਸਾਂਗੀ ਧਿਆਨ ਨਾਲ ਤੁਹਾਨੂੰ। ਬਾਕੀ ਸਲੀਵਸ ਤੇ ਤਾਂ ਲੇਸ ਵਗੈਰਾ ਵੀ, ਕਿਉਂਕਿ ਇਹਦਾ ਹੈਵੀ ਵਰਕ ਬਹੁਤ ਆ ਗਿਆ, ਬਹੁਤ ਹੈਵੀ ਵਰਕ ਆ ਗਿਆ। ਤੇ ਇਹਦੀ ਲੈਂਥ ਦੀ ਕੋਈ ਇਸ਼ੂ ਨਹੀਂ ਹੈਗਾ, ਉੱਤੋਂ ਕਟਿੰਗ ਵਗੈਰਾ ਹੋ ਜੂਗੀ ਜੇ ਕੁਝ ਵੀ ਇਦਾਂ ਦਾ ਹੋਇਆ ਤਾਂ। ਤੇ ਉਸ ਤੋਂ ਬਾਅਦ ਇਹਦਾ ਕਲਰ ਮੈਂ ਤੁਹਾਨੂੰ ਹੋਰ ਦਿਖਾ ਦਿੰਨੀ ਹੈਗੀ। ਇਹ ਵੀ ਬਹੁਤ ਸੋਹਣਾ ਸ਼ੇਡ ਹੈਗਾ। ਸਾਰੇ ਕਲਰ ਬਹੁਤ ਸੋਹਣੇ ਨੇ। ਲਓ ਜੀ, ਇਹਦਾ ਕਲਰ ਇਹ ਆ ਗਿਆ। ਕਲਰ ਦੇਖੋ ਤੁਸੀਂ, ਕਿੰਨੇ ਸੋਹਣੇ ਕਲਰ ਨੇ, ਕਿੰਨੇ ਸੋਹਣੇ ਵਰਕ ਨੇ। ਸਭ ਤੋਂ ਪਹਿਲਾਂ ਇਹ ਤਾਂ ਕੰਬੀਨੇਸ਼ਨ ਦੇਖੋ, ਕਿੰਨਾ ਸੋਹਣਾ ਅਸੀਂ ਵਰਕ ਦਾ ਕੰਬੀਨੇਸ਼ਨ ਦਿੱਤਾ ਹੋਇਆ ਇਹਦੇ ਵਿੱਚ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹ ਵੀ ਬਹੁਤ ਸੋਹਣਾ ਹੈਗਾ। ਇਹਦੀ ਡਿਜ਼ਾਈਨਿੰਗ ਅਲੱਗ ਤੋਂ ਹੈਗੀ। ਲਓ ਜੀ,
ਹੂੰ ਹੂੰ ਹੂੰ
ਦੇਖੋ ਜੀ ਕਿੰਨਾ ਸੋਹਣਾ। ਇਹਦੀ ਬਾਜੂ ਦਾ ਦਿਖਾ ਦਿਓ। ਬਾਜੂ ਤੇ ਫਲਾਰ ਬਣਿਆ ਹੋਇਆ ਇਹਦਾ, ਬਹੁਤ ਸੋਹਣਾ ਕਮਲ ਦਾ ਫੁੱਲ ਬਣਿਆ ਹੋਇਆ ਇਹਦੇ ਉੱਤੇ, ਬਹੁਤ ਸੋਹਣਾ ਹੈ।
ਵਨ ਫਲਾਵਰ।
ਵਰਕ ਦੇਖੋ, ਸਿੰਗਲ ਟਾਂਕੇ 'ਚ ਵਰਕ ਹੋਇਆ ਹੋਇਆ ਹੈਗਾ ਸਾਰਾ। ਬਹੁਤ ਹੀ ਪਿਆਰਾ ਬਰਬਰੀ ਚੈੱਕ ਦੇ ਵਿੱਚ, ਕਾਟਨ ਦੇ ਵਿੱਚ ਤੁਹਾਡਾ ਇਹ ਸੂਟ ਹੈਗਾ। ਤੇ ਫਿਰ ਆ ਗਿਆ ਆਪਣਾ ਇੱਕ ਹੋਰ ਡਿਜ਼ਾਈਨ। ਇਹ ਡਿਜ਼ਾਈਨ ਦੇ ਸਾਰੇ ਸੂਟ ਆ ਗਏ ਆਪਣੇ ਕੋਲ, ਤਿੰਨ ਹੀ ਰਹਿ ਗਏ ਇਹਦੇ ਚ।
ਹੂੰ ਤਿੰਨ ਹੀ ਰਹਿ ਗਏ ਹਾਂਜੀ। ਸੇਲ ਤਾਂ ਹੋ ਗਈ।
ਲਓ ਜੀ,
ਪੁੱਠਾ ਦਿਖਾ ਰਹੀ ਹੂੰ।
ਇਹ ਬਾਰਕੋਡ ਦੇ ਵਿੱਚ ਆ ਗਿਆ ਜੀ। ਇਹ ਡਿਜ਼ਾਈਨ ਵੀ ਇੰਨਾ ਹਿੱਟ ਹੋਇਆ ਆਪਣਾ, ਇੰਨੇ ਕੁ ਜ਼ਿਆਦਾ ਸੋਲਡ ਹੋਏ ਨੇ ਨਾ ਇਹ ਸੂਟ, ਬਹੁਤ ਜ਼ਿਆਦਾ ਡਿਮਾਂਡ ਰਹੀ ਹੈ। ਇਕੱਠੇ ਤਿੰਨ ਤਿੰਨ ਚਾਰ ਚਾਰ ਮੰਗਵਾਏ ਨੇ ਭੈਣਾਂ ਨੇ। ਦੇਖੋ ਕਿੰਨਾ ਸੋਹਣਾ ਕਲਰ ਹੈ, ਡੋਰੀ ਵਰਕ ਹੋਇਆ ਹੋਇਆ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਤੇ। ਇਹਦੇ ਕਲਰ ਦਿਖਾ ਦਿੰਨੀ ਹੈਗੀ ਮੈਂ ਤੁਹਾਨੂੰ। ਸੇਮ ਵਰਕ ਹੈ ਜੀ, ਚਲੋ ਸਾਰੇ ਖੋਲਣ ਦੀ ਲੋੜ ਨਹੀਂ ਹੈਗੀ। ਇੱਕ ਪੀਚ ਕਲਰ ਆ ਗਿਆ, ਇੱਕ ਲਾਈਟ ਫਰੋਜੀ ਆ ਗਿਆ, ਸਕਾਈ ਆ ਗਿਆ ਤੇ ਇੱਕ ਲਾਈਟ ਫਰੋਜ਼ੀ ਆ ਗਿਆ। ਤਿੰਨ ਕਲਰ ਇਸ ਡਿਜ਼ਾਈਨ ਦੇ ਵਿੱਚ ਨੇਗੇ।
ਇੱਕ ਹੋਰ ਹੈ ਸ਼ਾਇਦ।
ਨਾ ਨਾ, ਇੱਕੋ ਹੀ ਆਈ ਹੈ।
ਸਿੰਗਲ।
ਤੇ ਇੱਕ ਇਹ ਸਿੰਗਲ ਹੈ ਜੀ, ਇਹਦੇ 'ਚ ਇੱਕ ਬਲੈਕ ਸੀ, ਬਲੈਕ ਸੋਲਡ ਹੋ ਚੁੱਕਿਆ ਹੈਗਾ। ਇੱਕ ਲਾਈਟ ਜਿਹਾ ਗ੍ਰੀਨ ਸ਼ੇਡ ਸੀਗਾ ਇਹਦੇ ਵਿੱਚ। ਦੇਖੋ, ਕਲਰ ਚੈੱਕ ਕਰੋ ਤੁਸੀਂ, ਕਿੰਨੇ ਸੋਹਣੇ ਨੇਗੇ ਇਹ। ਪ੍ਰਿੰਟ ਕਲਰ ਬਹੁਤ ਜ਼ਿਆਦਾ ਵਧੀਆ ਨੇਗੇ, ਜਿਹੜਾ ਮਰਜ਼ੀ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਨੀ ਹੈਗੀ, ਇਸੇ ਰੇਟ ਦੇ ਵਿੱਚ, ਇਸੇ ਪ੍ਰਾਈਸ ਦੇ ਵਿੱਚ। ਇਹ ਮਸ਼ਲੀਨ, ਚੈੱਕ ਮਸ਼ਲੀਨ ਆ ਗਿਆ ਜੀ। ਇਹ ਕਾਟਨ ਦੇ ਸੀ ਸਾਰੇ, ਇਹ ਮਸ਼ਲੀਨ ਦੇ ਵਿੱਚ ਆ ਗਏ। ਲਾਈਨਿੰਗ ਦੀ ਵੈਸੇ ਰਿਕੁਆਇਰਮੈਂਟ ਹੈ ਨਹੀਂਗੀ, ਬਾਕੀ ਤੁਸੀਂ ਜੇ ਸ਼ਰਟ ਤੇ ਲਗਾਣੀ ਹੈ ਤਾਂ ਗ੍ਰੇਸਲੀ ਲਗਾ ਸਕਦੇ ਹੋ। ਦੇਖੋ, ਉਹ ਤਾਂ ਕਾਟਨ ਤੇ ਵੀ ਲਗਵਾ ਲੈਂਦੀਆਂ ਨੇ ਭੈਣਾਂ। ਪੈਚ ਵਰਕ ਹੋਇਆ ਹੋਇਆ ਇਹਦੇ ਉੱਤੇ, ਦੇਖੋ ਵਰਕ ਦੇਖੋ ਤੁਸੀਂ। ਇੱਥੇ ਵੀ ਫਲਾਰ ਬਣਿਆ ਹੋਇਆ ਉੱਤੇ, ਵਿੱਚ ਬੂਟੀ ਬਣੀ ਹੋਈ ਹੈ, ਇਹ ਫਲਾਰ ਬਣਿਆ ਹੋਇਆ ਹੈਗਾ ਤੇ ਨੀਚੇ ਆਹ ਵਾਲਾ ਇਹਦੇ ਘੇਰੇ ਦੇ ਉੱਤੇ ਆਊਗਾ, ਬਹੁਤ ਸੋਹਣਾ, ਤੇ ਇਹ ਵਾਲਾ ਇਹਦੀ ਬਾਜੂ ਦੇ ਉੱਤੇ ਆਊਗਾ ਫਲਾਰ। ਮਸ਼ਲੀਨ ਦੇ ਵਿੱਚ ਹੈ ਜੀ ਇਹ।
ਬਾਜੂ ਵਾਲਾ।
ਹੈਗੇ ਬਾਜੂ ਦਾ
ਇੱਕ ਫਲਾਰ।
ਹਾਂ, ਦਿਖਾਤਾ ਮੈਂ। ਤੇ ਇਹਦੇ ਨਾਲ ਦੁਪੱਟਾ ਵੀ ਹੈਗਾ, ਇਹਦੇ ਨਾਲ ਹੈ ਜਿਹੜਾ ਆਪਣਾ ਦੁਪੱਟਾ ਵੀ ਹੈ, ਲੇਸ ਲਗਾ ਕੇ ਆਪਣਾ ਰੈਡੀ ਕੀਤਾ ਹੋਇਆ ਹੈਗਾ। ਮਸਲੀਨ ਦਾ ਹੀ ਦੁਪੱਟਾ ਹੈਗਾ ਇਹਦੇ ਨਾਲ। ਲਓ ਜੀ, ਖੁੱਲਾ ਡੁੱਲਾ ਦੁਪੱਟਾ ਰਹੂਗਾ ਜੀ, ਪੀਚ ਕਲਰ ਹੈ, ਬਹੁਤ ਸੋਹਣਾ ਸੂਟ ਹੈ ਜੀ ਇਹ ਵੀ। ਇਹਦੇ 'ਚ ਇੱਕ ਸ਼ੇਡ ਆ ਗਿਆ ਜੀ, ਇਹ ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਸਾਰੇ ਸੂਟ ਮੈਂ ਤੁਹਾਨੂੰ ਖੋਲ ਕੇ ਹੀ ਦਿਖਾਤੇ ਤਾਂ ਜੋ ਤੁਹਾਨੂੰ ਕਿਸੇ ਤਰ੍ਹਾਂ ਦੀ ਕਨਫਿਊਜ਼ਨ ਨਾ ਰਹੇ ਵੀ ਵੀਡੀਓ ਵਾਰ-ਵਾਰ ਨਾ ਹੀ ਫਿਨਿਸ਼ਿੰਗ ਖਰਾਬ ਹੁੰਦੀ ਹੈ ਜਦੋਂ ਅਸੀਂ ਤੁਹਾਨੂੰ ਵਾਰ-ਵਾਰ ਵੀਡੀਓ ਭੇਜਦੇ ਹਾਂ, ਫੋਟੋਆਂ ਭੇਜਦੇ ਹਾਂ। ਮੈਂ ਬਹੁਤ ਹੀ ਧਿਆਨ ਨਾਲ ਤੇ ਹੌਲੀ ਵੀਡੀਓ ਬਣਾਉਂਦੀ ਹਾਂ ਜੀ। ਇਹਦੇ ਵਿੱਚੋਂ ਹੀ ਤੁਸੀਂ ਧਿਆਨ ਨਾਲ ਵੀਡੀਓ ਨੂੰ ਵਾਰ-ਵਾਰ ਰਿਪੀਟ ਕਰਕੇ ਦੇਖ ਲਿਆ ਕਰੋ ਜੇ ਤੁਹਾਨੂੰ ਸਮਝ ਨਹੀਂ ਆਉਂਦੀ ਹੈਗੀ। ਦੇਖੋ, ਇਹ ਸੈਂਟਰ ਪੈਨਲ ਜਾ ਰਹੇ ਨੇਗੇ, ਇਹਦਾ ਡਿਜ਼ਾਈਨ ਅਲੱਗ ਹੈਗਾ। ਇਹਦੇ ਵਿੱਚ ਦੋ ਫਲਾਰ ਬਣੇ ਹੋਏ ਨੇ, ਨੀਚੇ ਘੇਰਾ ਪੈਚ ਵਰਕ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਵਰਕ ਹੈਗਾ।
ਕਲਰ ਦੱਸ ਦਿਓ, ਚੇਂਜ ਆ ਰਿਹਾ ਥੋੜ੍ਹਾ ਜਿਹਾ।
ਤੇ ਚੇਂਜ ਆ ਰਿਹਾ ਇਹਦੇ ਵਿੱਚ, ਇਹਦੇ ਵਿੱਚ ਵੀਡੀਓ 'ਚ ਜੀ ਕਲਰ ਚੇਂਜ ਆ ਰਿਹਾ ਹੈਗਾ ਇਹ। ਹਾਂ, ਇਹ ਲਵੈਂਡਰ ਤੋਂ ਤਾਂ ਡਾਰਕ ਹੈ, ਪਰਪਲ ਤੋਂ ਥੋੜਾ ਜਿਹਾ ਕੋਹ ਹੈਗਾ। ਤੇ ਇਹਦੇ ਨਾਲ ਵੀ ਸੇਮ ਦੁਪੱਟਾ ਹੈਗਾ। ਤੇ ਇਹ ਸੂਟਾਂ ਦਾ ਜਿਹੜਾ ਪ੍ਰਾਈਸ ਰਹੂਗਾ ਜੀ ਇੱਕ ਹਜ਼ਾਰ ਪੰਜਾਹ ਰੁਪਏ। ਵਿੱਚ ਹੀ ਦੁਪੱਟੇ ਵਾਲੇ ਸੂਟ ਨੇ, ਵਿੱਚ ਹੀ ਵਿਦਆਊਟ ਦੁਪੱਟਾ ਸੂਟ ਨੇ ਜੀ। ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਇਹ ਸੂਟ ਜਿਹੜਾ ਤੁਹਾਨੂੰ ਮਿਲ ਰਿਹਾ ਹੈਗਾ, ਜਿਹੜਾ ਮਰਜ਼ੀ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋਗੇ ਤੇ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ। ਆਪਣਾ ਨੰਬਰ ਹੈ ਨੌਂ ਦੋ ਪੰਜ ਤਿੰਨ ਇੱਕ ਇੱਕ ਪੰਜ ਜ਼ੀਰੋ ਤਿੰਨ ਛੇ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਫਟਾਫਟ ਬੁੱਕ ਕਰਿਓ। ਤੇ ਆਪਣਾ ਜਿਹੜਾ ਕਿਉਂਕਿ ਸਟੱਫ ਦਾ ਫਰਕ ਆਇਆ ਹੈਗਾ, ਚੀਜ਼ਾਂ ਦਾ ਫਰਕ ਆਇਆ ਹੈਗਾ, ਇਸ ਲਈ ਆਪਾਂ ਜ਼ਿਆਦਾ ਨਹੀਂ, ਪੰਜਾਹ ਰੁਪਏ ਹੀ ਵਧਾਏ ਨੇਗੇ। ਫਿਰ ਨਾਲ ਤੁਹਾਨੂੰ ਦੁਪੱਟਾ ਸੂਟ ਵੀ ਸੇਮ ਪ੍ਰਾਈਸ ਦੇ ਵਿੱਚ ਦੇਤਾ ਜੀ ਆਪਾਂ ਨੇ। ਇੰਨੇ ਕੁ ਜ਼ਿਆਦਾ ਜੈਨੂਅਨ ਪ੍ਰਾਈਸ 'ਚ ਨਹੀਂ, ਤੁਸੀਂ ਵਰਕ ਕਰਾਉਣ ਬਹਿ ਜਾਓ, ਤੁਹਾਨੂੰ ਵਰਕ ਹੀ ਬਾਰਾਂ ਸੌ ਤੋਂ ਘੱਟ ਕਾਰੀਗਰ ਨਹੀਂ ਕਰੂਗਾ, ਜਿਹੜਾ ਕਿ ਅਸੀਂ ਵਿਦ ਸਟੱਫ ਦੇ ਰਹੇ ਹਾਂਗੇ। ਤੇ ਜਿਹੜੀਆਂ ਭੈਣਾਂ ਨੇ ਲੈ ਚੁੱਕੀਆਂ ਨੇਗੀਆਂ, ਉਹ ਕਮੈਂਟ ਜ਼ਰੂਰ ਕਰਨਗੀਆਂ, ਕਿਉਂਕਿ ਉਹ ਰਿਪੀਟ ਮੰਗਵਾ ਰਹੀਆਂ ਨੇਗੀਆਂ। ਜੇ ਭੈਣਾਂ ਨੂੰ ਪਸੰਦ ਆ ਰਿਹਾ ਤਾਂ ਹੀ ਉਹ ਰਿਪੀਟ ਮੰਗਵਾ ਰਹੀਆਂ ਨੇ। ਬਹੁਤ ਵਧੀਆ ਸਟੱਫ ਹੈਗਾ, ਬਹੁਤ ਸੋਹਣਾ ਵਰਕ ਹੈ ਜੀ ਇਹਦਾ, ਬਿਲਕੁਲ ਨਹੀਂ ਖਰਾਬ ਹੋਊਗਾ।
ਤੁਸੀਂ ਮਸ਼ੀਨ 'ਚ ਵੀ ਵਾਸ਼ ਕਰ ਸਕਦੇ ਹੋ, ਐਦਾਂ ਦਾ ਵਰਕ ਹੈਗਾ ਜੀ। ਬਿਲਕੁਲ ਵੀ ਕੋਈ ਉਧੜਨ ਵਾਲਾ ਵਰਕ ਨਹੀਂ ਹੈਗਾ, ਇਹ ਸਾਰਾ ਬਹੁਤ ਵਧੀਆ ਹੈਗਾ। ਮੈਂ ਦੁਬਾਰਾ ਫੇਰ ਆਪਣਾ ਨੰਬਰ ਰਿਪੀਟ ਕਰਨ ਲੱਗੀ ਹਾਂ, ਬਾਨਵੇਂ ਪੰਜ ਸੌ ਇਕੱਤੀ ਪੰਦਰਾਂ ਜ਼ੀਰੋ ਛੱਤੀ, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।